ਮੈਨੂੰ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਉਦਘਾਟਨ ਕੀਤਾ।
ਕਮਰੇ ਪਾਏ 25 ਲੱਖ ਰੁਪਏ, 25 ਲੱਖ 19 ਹਜ਼ਾਰ ਦੀ ਗ੍ਰਾਂਟ ਆਈ।
ਕਦੋਂ ਆਈ ਹੈ?
24-25 ਦੇ ਸੈਸ਼ਨ ਚ।
ਕਿਸੇ ਨੂੰ ਕੋਈ
ਯਾਰ ਪਤਾ ਉਦੋਂ ਲੱਗਦਾ ਹੁੰਦਾ ਜਦੋਂ ਇੱਥੇ ਪਤਾ ਕੀ ਹੁੰਦਾ ਅੱਗੇ।
ਚਲੋ ਆਪਾਂ
ਅੱਗੇ ਮੇਰੀ ਗੱਲ ਸੁਣੋ, ਅੱਗੇ ਕੀ ਹੁੰਦਾ ਮੈਂ ਦੱਸ ਤਾਂ ਸੁਣ ਲਓ ਗੱਲ।
ਲੋਕਾਂ ਨੂੰ ਜੇ ਸਾਡੇ ਕਮੇਟੀ
ਮੇਰੀ ਤਾਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ।
ਟੀਚਰ
ਮੇਰੀ ਤਾਂ ਗੱਲ ਸੁਣ ਲਓ ਨਾ, ਮੇਰੀ ਤਾਂ ਗੱਲ ਸੁਣ ਲਓ। ਮੈਂ ਜਵਾਬ ਦਿੰਦਾ। ਪਹਿਲਾਂ ਕਿਵੇਂ ਪਤਾ ਲੱਗਦਾ ਸੀ? ਪਹਿਲਾਂ ਐ ਪਤਾ ਲੱਗਦਾ ਸੀ, ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ, ਉਹਨੂੰ ਕੰਮ ਦਿੱਤਾ ਜਾਂਦਾ ਸੀ। ਕੰਮ ਦੇ ਵਿੱਚੋਂ ਫਿਰ ਕਹਿੰਦੇ ਵੀ ਇੰਨੇ ਕੁ ਲਾ ਦਿਓ, ਇੰਨੇ ਕੁ ਰੱਖ ਲਓ। ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਹੈ।
ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ, ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰ ਆ, ਸਾਡੇ ਨਗਰ ਨਾਲ ਤੁਹਾਡਾ ਸੰਬੰਧ ਆ, ਤੁਹਾਡੀ ਭੂਆ ਦਾ ਪੁੱਤ ਵੀ ਆ, ਸਾਡੇ ਵੀ ਚਲੋ ਹੈਗੇ ਹੈਗੇ। ਅਸੀਂ ਅੱਜ ਪੁੱਤ ਦੀ ਸਹੁੰ ਲੈ ਲਓ, ਕਿਸੇ ਕਾਰਨ ਕਰਕੇ ਪਤਾ ਨਹੀਂ ਕਿਵੇਂ ਤੇ ਨਹੀਂ ਭਾਵੇਂ ਕੁਛ ਹੋ ਜਾਂਦਾ।
ਉਹ ਆਪਾਂ ਸਾਰੇ ਭਰਾ ਹੀ ਕੰਮ ਤੇ ਹੀ ਬੈਠੇ ਆ।
ਇਹ ਦਰਸ਼ਨ ਹੈ ਜਾਂ ਹੋਰ ਆ।
ਫੇਰ ਵੀ ਕੋਈ ਕਮੇਟੀ ਤਾਂ ਬਣੀ ਹੋਊ ਪਿੰਡ ਦੀ ਯਾਰ, ਜੇ ਇੰਨਾ ਰੁਪਈਆ ਲੱਗਿਆ।
ਭਰਾ ਹੀ ਆਪਾਂ ਤਾਂ।
ਤੂੰ ਵੀ ਸਾਡਾ ਭਰਾ ਪਰਸ਼ੋਤਮ ਵੀ ਤੇ ਗੱਲ ਕਰੀ ਹੋਈ।
ਗੱਲ ਕਰੀ ਭਰਾ ਆਪਾਂ।
ਉਹ ਨਹੀਂ, ਆਪਾਂ ਆਪਣੇ ਨਾਲ ਹੀ ਗੱਲ ਕਰ ਚਲੋ ਬੋਲੋ।
ਅਸੀਂ ਵੀ ਕਿਸਾਨ ਆ।
ਉਹ ਨਹੀਂ,
ਕਿਸਾਨ ਤਾਂ ਹੈਗੇ ਆ, ਪਰ ਤੁਸੀਂ ਹੱਲ ਨਹੀਂ ਕਰੋ ਜੀ।
ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਹ।
ਸਿਆਣਾ ਬਿਆਣਾ।
ਇੱਕ ਮਿੰਟ ਖੜ ਜਾਓ।
ਦੂਜੀ ਗੱਲ ਹੋਰ ਆ।
2 ਮਿੰਟ, ਇੱਕ ਮਿੰਟ, ਸਾਡੀ ਗੱਲ ਹੋਰ ਦੇਖੋ, ਸਾਡਾ ਰੋਸ ਹੈ ਤੁਹਾਡੇ ਤੇ।
ਸਾਰਿਆਂ ਨੇ ਕਰਨੀ ਆ।
ਇਹ ਤਾਂ ਹੁਣ ਉੱਥੇ ਕਰ ਰਿਹਾ ਯਾਰ।
ਨੁਮਾਇੰਦੇ, ਖੜ ਜਾਓ 2 ਮਿੰਟ। ਗੱਲ ਸਾਡਾ ਰੋਸ ਹੈ ਤੁਹਾਡੇ ਚੱਕਰ ਵੀ ਤੁਸੀਂ ਇਸ ਹਲਕੇ ਨੁਮਾਇੰਦੇ ਆ। ਦੇਖੋ, ਜੇ ਮੁੱਖ ਮੰਤਰੀ ਕੋਲੇ ਜਾਈਦਾ, ਉੱਥੇ ਡਾਂਗਾਂ ਪੈਂਦੀਆਂ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਜੇ ਸੋਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ?
ਨਹੀਂ, ਮੈਂ ਸੁਣ
ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਵੇਖੋ, ਇਹ ਮੋਰਚੇ ਦਾ ਫੈਸਲਾ ਹੈ ਸਾਡਾ। ਜੇ ਨਹੀਂ ਸਾਡਾ ਹੱਲ ਹੋਊਗਾ, ਅਸੀਂ ਮਤਲਬ ਇਹ ਮੋਰਚੇ ਵੱਲੋਂ ਹੀ ਸੱਦਾ ਵੀ ਹਰੇਕ ਪਿੰਡ 'ਚ ਵੀ ਵਿਰੋਧ ਕਰਨਾ ਹੀ ਕਰਨਾ ਹੈ।
ਤੁਹਾਡਾ ਅਸੀਂ ਵਿਰੋਧ ਨਹੀਂ ਕਰ ਰਹੇ,
ਜਾਂ ਤੁਸੀਂ ਬਿਆਨ ਦੇ ਦਿਓ।
ਯਾਰ, ਕਰ ਲੈਂਦੇ ਗੱਲ, ਤੇਰੇ ਨਾਲ ਕੋਈ ਜ਼ਿਆਦਾ।
ਜਾਂ ਤਾਂ ਤੁਸੀਂ ਇਹ ਕਹਿ ਦਿਓ
ਉਹ ਵੀ ਆਗੂ ਆ ਸਾਡਾ
ਜੀ, ਉਹ ਵੀ
ਉਹ ਫੇਰ ਕੋਈ ਨਹੀਂ।
ਅੱਗ ਕਰੀ ਜਾਂਦਾ ਨਾ ਗੱਲ।
ਕੋਈ ਗੱਲ ਨਹੀਂ, ਇਹ ਇਹਨਾਂ ਇਹ ਵੀ ਆਗੂ।
ਕੋਈ ਨਹੀਂ ਮਹਾਰਾਜ।
ਜਾਂ ਤੁਸੀਂ ਇਹ ਕਹਿ ਦਿਓ ਵੀ ਤੁਹਾਡੀਆਂ ਗੱਲਾਂ ਗਲਤ ਹੈ, ਮੈਂ ਮਤਲਬ ਬਿਆਨ ਨਹੀਂ ਦੇ ਸਕਦਾ, ਜਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ।
ਦੇਖੋ ਵੀ ਜਿਹੜੀ ਅੱਜ ਗੱਲ ਹੋਈ ਹੈ, ਇਹਦਾ ਜਾ ਕੇ ਜਿਹੜਾ ਕੱਲ੍ਹ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ, ਪ੍ਰਧਾਨ ਜੀ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਆਹ ਹਫ਼ਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ। ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ। ਤੁਹਾਡੀਆਂ ਸਾਰੀਆਂ ਗੱਲਾਂ ਰੱਖਾਂਗੇ। ਜਿਹੜਾ ਮਾੜਾ ਹੋਇਆ ਤਾਂ ਮਾੜਾ, ਮੈਂ ਵੀ ਕਹਿੰਦਾ ਮਾੜਾ ਹੋਇਆ।
ਨਹੀਂ, ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ, ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ।
ਕਿਰਪਾ ਕਰਕੇ ਤੁਸੀਂ ਇਹਦੇ ਚ ਇੰਟਰਫੇਅਰ ਕਰੋ, ਮਾੜਾ ਜਿਹਾ ਸੁਣੋ ਗੱਲ ਵਿੱਚ।
ਮੈਂ ਗੱਲ ਅੱਜ ਸੁਣੀ ਹੈ ਤੁਹਾਡੀ, ਇਹ ਗੱਲ ਅੱਗੇ ਜਾ ਕੇ ਦੇ।
ਇਹ ਮੈਂ ਉਹ ਤੁਹਾਡੇ ਭਗਵੰਤ ਮਾਨ ਨੇ ਸਾਡਾ ਕੀ ਕਰਨਾ ਹੈ? ਮੀਟਿੰਗ ਦੇ ਕੇ ਵਿਚਾਰਿਓਂ ਭੱਜ ਗਿਆ।
ਬਾਕੀ ਕਣਕਾਂ ਦਾ ਵੀ ਮੰਡੀਆਂ ਦਾ।
ਦੇਖੋ ਤੁਸੀਂ।
ਕਿੰਨੇ ਮਜ਼ਦੂਰਾਂ ਨਾਲ
ਝੋਨੇ ਦਾ ਮਾਮਲਾ
ਇਹ ਜੋ ਕਿਸੇ ਮੰਤਰੀ ਨੇ ਨਹੀਂ ਕੀਤਾ ਸਾਡੇ ਆਗੂਆਂ ਨਾਲ, ਜਿਹਦੀ ਉਹਨਾਂ ਨੇ ਬੇਅਦਬੀ ਕਰਕੇ ਮੋੜੇ ਆ।
ਗੱਲ ਦੇਖੋ ਆਪਣੀ ਸਾਰੀਆਂ ਮੈਂ ਕਰੂੰਗਾ।
ਠੀਕ ਹੈ, ਇਹ ਆਪਣੀ ਸਰਕਾਰ ਨਾਲ ਗੱਲ ਕਰਨਾ।
ਮੈਂ ਦੇਖੋ ਕੱਲਾ ਮੈਂ ਸਾਰੇ ਐਮਐਲਏ ਸਾਹਿਬਾਂ ਕੋਲ ਜਾ ਰਿਹਾ, ਸਾਰੇ ਐਮਐਲਏ ਸਾਹਿਬ ਜਿੰਨੇ ਆ, ਸਾਰਿਆਂ ਕੋਲ ਜਾ ਰਹੀਆਂ ਜਥੇਬੰਦੀਆਂ, ਵੱਖ-ਵੱਖ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਉੱਥੇ, ਕਿਉਂਕਿ ਅਸੀਂ ਕਿਹੜਾ ਸਾਡਾ ਜੀ ਕਰਦਾ ਵੀ ਇੱਥੇ
ਫਿਰ ਨਾਲ ਇਹ ਵੀ ਸਾਡਾ ਰੌਲਾ ਸੈਂਟਰ ਸਰਕਾਰ ਨਹੀਂ, ਤੁਹਾਡੀ ਸਰਕਾਰ ਨਾਲ ਕੋਈ ਰੌਲਾ ਨਹੀਂ, ਪਰ ਤੁਹਾਡੀ ਸਰਕਾਰ ਵਿੱਚ ਵਾਧੂ ਦਿਹਾੜੀ ਹੈ।
ਕਰੋੜਾਂ ਦਾ, ਇਸ ਲਈ ਸਾਡਾ
ਆਪਾਂ ਗੱਲ ਇਹੀ ਕਹਿੰਦੇ ਆ, ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਆਪਸ ਵਿੱਚ ਰੋਜ਼ ਭਿੜੀਏ, ਸਾਡੇ ਭਰਾ ਤੁਸੀਂ ਸਤਿਕਾਰਯੋਗ।
ਨਹੀਂ, ਦੇਖੋ ਇਹ ਤਾਂ ਤੁਹਾਡੇ ਮੁੱਖ ਮੰਤਰੀ ਨੂੰ ਚਾਹੀਦਾ।
ਅਸੀਂ ਜਾ ਕਹਾਂਗੇ ਜਾ ਕੇ।
ਪਰ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਗੁਣ ਗਾਓਗੇ, ਉਦੋਂ ਸਾਡਾ ਸਰਕਾਰ ਪ੍ਰਤੀ ਰੋਸ ਹੈਗਾ ਜੀ।
ਦੇਖੋ ਬੇਟੇ, ਅਸੀਂ ਤਾਂ ਵੋਟਾਂ ਤੁਹਾਨੂੰ ਪਾਈਆਂ, ਤੁਹਾਡੇ ਨਾਲ ਹੀ ਸਾਡਾ ਰੌਲਾ ਹੈ। ਸੁਣ ਲਓਗੇ ਤਾਂ ਵਧ ਗਏ, ਨਾ ਸੁਣੋਗੇ ਤੁਹਾਡੀ ਮਰਜ਼ੀ ਹੈ।
ਮਾਤਾ ਬਾਈ
ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ, ਜਿੱਥੇ ਆਓਗੇ ਬਹਿ ਜਾਂਗੇ।
ਮਾਤਾ, ਇੱਕ ਗੱਲ।
ਕੁੱਟ ਲਓ, ਮਾਰ ਲਓ।
ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਜੀ, ਪੰਜ ਵਾਰੀ ਤਾਰਾਂ ਪਾਤੀਆਂ।
ਤੁਹਾਡੇ ਪਿੰਡ ਹੀ ਆ?
ਛੋਡਾ ਪਿੰਡਾਂ ਨੇ ਪੂਲਾ ਜਿੱਥੇ।
ਮੈਂ ਤਾਂ ਇੱਥੇ ਰਾਮਪੁਰੇ ਰਹਿੰਦਾ। ਇਹ ਪੰਜ ਮੇਰੇ ਕੋਲੇ ਆਇਆ ਤਾਂ ਤੂੰ ਦੱਸਿਆ।
ਝਾੜ ਤਾਂ ਬੱਲਾ। ਬੱਲਾ ਝਾੜ।
ਥਾਣੇ ਫਿਰ ਉੱਥੋਂ ਦਾ ਐਸਐਚਓ ਰਾਮਪੁਰੇ ਸ਼ਹਿਰ ਕਹਿੰਦੀ ਮੇਰੇ ਕੋਲੇ ਆ ਜੀ।
ਤੁਸੀਂ ਜਾ ਕੇ ਦੇਖੋ, ਬੁਰਾ ਹਾਲ ਆ ਸਾਡਾ।
ਬੁਰਾ ਮੇਰੇ ਕੋਲੇ ਆਏ ਤੂੰ ਆ ਕਹਿ ਦੂੰ, ਮੈਂ ਐਮਐਲਏ ਨੂੰ ਮੈਂ ਕਹਿ ਦੂੰ।
ਬਹੁਤ ਵਾਰੀ ਗਏ ਆ ਜੀ ਅਸੀਂ।
ਮੇਰੇ ਕੋਲੇ ਮੇਰੇ ਕੋਲੇ ਕਦੇ ਆਇਆ ਤੂੰ?
ਸਾਡੇ ਨੇੜੇ ਨੇ ਹੁਣ। ਮਹਾਰਾਜ ਪਿੰਡ ਆ ਜੀ ਮੇਰਾ।
ਮੇਰੇ ਕੋਲੇ ਕਿੱਥੇ ਆਇਆ? ਦਰਵਾਜ਼ੇ ਖੁੱਲੇ ਨੇ ਬਹੁਤ
ਬਸ ਅੱਜ ਤੁਹਾਡੇ ਕੋਲੇ ਆ ਗਏ, ਹੁਣ ਹੱਲ ਕਰ ਦਿਓ, ਹੁਣ ਹੱਲ ਕਰ ਦਿਓ ਬੇਟੇ, ਠੀਕ ਹੈ।
ਸਿਰ ਤੇ ਹੱਥ ਧਰਦਾ ਕਰ ਮਾਂ, ਇੱਥੇ ਸਿਰ ਤੇ ਹੱਥ ਧਰਦਾ
ਮੈਂ ਨਹੀਂ ਜਿਉਂਦਾ ਵਾ ਤਾਂ ਮੇਰੀ ਉਮਰ ਵੀ ਤੈਨੂੰ ਲੱਗੇ।
ਉਹ ਸਿਰ ਤੇ
ਸਾਡਾ ਕੋਈ ਦੁੱਖ ਹੀ ਨਹੀਂ ਤੂੰ।
ਕਿਰਪਾ ਕਰਕੇ ਹੱਲ ਕਰਿਓ ਕੋਈ ਸਾਨੂੰ।
ਉਹ ਸਿਰ ਤੇ ਹੱਥ ਧਰ ਕੇ ਤੋਰਿਆ ਸੀ ਤੁਹਾਨੂੰ, ਤੁਹਾਡੇ ਨਾਲ ਖੜੇ ਆ। ਜਦੋਂ ਆਪਾਂ ਜਦੋਂ ਆਪਾਂ ਕਿਉਂ ਵੀ
ਅਸੀਂ ਤਾਂ ਜਿੱਤੇ।
ਹੁਣ ਵੀ ਧਰ ਕੇ ਰੱਖੇ।
ਜਦੋਂ ਬਾਰਡਰ ਬਾਕਸ ਤੋਂ ਬੰਦਾ ਲਾਇਆ, ਉਦੋਂ ਇਕੱਠੇ ਸੀ ਆਪਾਂ।
ਮੈਂ ਸੁਨੇਹਾ ਲੈ ਕੇ
ਤੁਸੀਂ ਹੁਣ ਹਵਾ ਚ ਉੱਚੀ ਜਾਓਗੇ। ਨਹੀਂ ਨਹੀਂ, ਫਰਕ ਪੈ ਗਿਆ ਤੁਹਾਡਾ, ਐ ਨਹੀਂ ਹੈਗਾ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਨੂੰ ਕਹਿਤਾ ਵੀ ਚਾਹੇ ਸਾਨੂੰ ਕਤਲ ਕਰਦੀ, ਸਾਨੂੰ ਮਾਰਦੀ, ਇਹ ਗੱਲ ਜੇ ਅਸੀਂ ਝੂਠਾ ਬੋਲ ਬੰਦ ਕਰ ਦਿੰਦੇ। ਉਹ ਛੱਲਣਾ ਕੁੱਟੀ ਬੰਦੂ ਹਲਿਆ ਨਹੀਂ ਭਾਈ। ਇਹ ਕਹਿੰਦਾ ਤੂੰ ਐ ਬੋਲਦਾ ਪੂਰਾ ਹਜੇ ਵੀ ਬਹਿ ਕੇ ਕਿਹਾ ਨਾ ਕਿਹਾ ਸੱਤ ਨੂੰ ਉਹਦਾ ਅੱਛਾ ਖੜਾ।